ਗੁਰਮੁਖ ਪਿਆਰਿਓ, ਇੱਕ ਦਾ ਨਹੀਂ ਬਹੁਤਿਆਂ ਦਾ ਇਹ ਸਵਾਲ ਆ, ਬਹੁਤਿਆਂ ਦਾ ਇਹ ਪ੍ਰਸ਼ਨ ਆ ਕਿ ਚੰਗੇ ਲੋਕਾਂ ਨਾਲ ਮਾੜਾ ਕਿਉਂ ਹੁੰਦਾ। ਬਹੁਤ ਲੋਕ ਇਹ ਗੱਲ ਕਹਿੰਦੇ ਆ ਕਿ ਜਿਹੜੇ ਚੰਗੇ ਲੋਕ ਆ, ਅਕਸਰ ਹੀ ਦੇਖਿਆ ਜਾਂਦਾ ਉਹਨਾਂ ਨਾਲ ਬਹੁਤ ਬੁਰਾ ਹੁੰਦਾ। ਆਓ ਸਮਝਦੇ ਹਾਂ ਸਤਪੁਰਸ਼ਾਂ ਦੇ ਬਚਨਾਂ ਦੁਆਰਾ। ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਐਸੇ ਕਰਨੀ ਵਾਲੇ ਮਹਾਂਪੁਰਖ ਹੋਏ ਆ ਜਿਨ੍ਹਾਂ ਨੇ ਸੰਗਤਾਂ ਦੇ ਸ਼ੰਕੇ ਨਿਵਰਤ ਕੀਤੇ ਆ। ਇੱਦਾਂ ਹੀ ਕੋਈ ਸਤਪੁਰਸ਼ ਸਨ, ਉਹਨਾਂ ਨੇ ਬਚਨ ਸੁਣਾਇਆ ਕਿ ਕੋਈ ਬੀਬੀ ਸੀ, ਉਹਦਾ ਸਮਾਂ ਪੂਰਾ ਹੋ ਗਿਆ ਤੇ ਧਰਮਰਾਜ ਨੇ ਇੱਕ ਦੂਤ ਨੂੰ ਭੇਜਿਆ ਕਿ ਜਾਓ ਬੀਬੀ ਨੂੰ ਲੈ ਕੇ ਆਓ। ਜਦੋਂ ਦੇਵਦੂਤ ਲੈਣ ਲਈ ਬੀਬੀ ਕੋਲ ਆ ਗਿਆ, ਬੀਬੀ ਬੇਹੋਸ਼ ਹੋ ਕੇ ਡਿੱਗ ਪਈ ਸੀ ਕਿਸੇ ਬਿਮਾਰੀ ਕਰਕੇ, ਤੇ ਹੁਣ ਉਹਦੇ ਪ੍ਰਾਣ ਜਿਹੜੇ ਸੀ ਲਿਜਾਣੇ ਸੀਗੇ। ਇਹ ਡਿਊਟੀ ਸੀ ਦੂਤ ਦੀ, ਆਤਮਾ ਜਿਹੜੀ ਆ ਉਹਨੂੰ ਲੈ ਕੇ ਜਾਣਾ ਸੀ ਜਮਲੋਕ। ਦੇਵਦੂਤ ਆ ਗਿਆ, ਕੀ ਵੇਖਦਾ ਉਹ ਬੀਬੀ ਦੀਆਂ ਤਿੰਨ ਬੱਚੀਆਂ ਇਕੱਠੀਆਂ ਪੈਦਾ ਹੋਈਆਂ ਸੀ, ਜਿਵੇਂ ਜੋੜੇ ਬੱਚੇ ਹੁੰਦੇ ਆ। ਉਹਨਾਂ ਤਿੰਨਾਂ ਬੱਚੀਆਂ ਦੀ ਉਮਰ 6 ਮਹੀਨੇ ਦੀ ਹੈ ਤੇ ਬੀਬੀ ਬੇਹੋਸ਼ ਪਈ ਆ। ਇੱਕ ਬੱਚੀ ਛਾਤੀ ਵਿੱਚੋਂ ਦੁੱਧ ਚੁੰਘ ਰਹੀ ਆ 6 ਮਹੀਨੇ ਦੀ, ਤੇ ਇੱਕ ਰੋ ਰੋ ਕੇ ਉਹਦੇ ਅੱਥਰੂ ਸੁੱਕੇ ਪਏ ਆ, ਇੱਕ ਮਾਂ ਦੇ ਪੇਟ ਉੱਤੇ ਪਈ ਆ, ਲੇਟੀ ਹੋਈ ਆ। ਸਾਧ ਸੰਗਤ ਜੀ, ਇਸ ਤਰ੍ਹਾਂ ਇਹ ਬੱਚੀਆਂ ਰੋ ਰਹੀਆਂ ਨੇ। ਦੇਵਦੂਤ ਨੂੰ ਬੜੀ ਦਇਆ ਆ ਗਈ, ਤਰਸ ਆ ਗਈ ਕਿ ਤਿੰਨ ਬੱਚੀਆਂ ਇਕੱਠੀਆਂ ਪੈਦਾ ਹੋ ਗਈਆਂ, ਇੱਕ ਦੁੱਧ ਚੁੰਘਦੀ ਪਈ ਆ ਤੇ ਇੱਕ ਰੋ ਰੋ ਕੇ ਪੇਟ ਉੱਤੇ ਹੀ ਸੌਂ ਗਈ ਆ। 6-6 ਮਹੀਨੇ ਦੀਆਂ ਤਿੰਨ ਬੱਚੀਆਂ, ਇਹਨਾਂ ਦੀ ਪਾਲਣਾ ਕੌਣ ਕਰੂਗਾ? ਜੇ ਮੈਂ ਇਹਦੀ ਜਾਨ ਲੈ ਗਿਆ ਤੇ ਬੱਚੀਆਂ ਰੁਲ ਜਾਣਗੀਆਂ। ਧਿਆਨ ਦੇਣਾ ਇੱਥੇ। ਉਹ ਵਾਪਸ ਚਲਾ ਗਿਆ। ਧਰਮਰਾਜ ਕਹਿੰਦਾ ਕਿ ਲਿਆਇਆ ਨਹੀਂ, ਉਹ ਬੀਬੀ ਦੀ ਆਤਮਾ ਨਹੀਂ ਲਿਆਇਆ, ਹੁਕਮ ਸੀ ਤੈਨੂੰ। ਦੇਵਦੂਤ ਕਹਿੰਦਾ ਧਰਮਰਾਜ ਜੀ ਮੇਰੀ ਗੱਲ ਸੁਣੋ, ਇਹ ਤਾਂ ਬੜਾ ਅਨਿਆਂ ਆ, ਉਹਦੀਆਂ ਤਾਂ ਤਿੰਨ ਬੱਚੀਆਂ ਇਕੱਠੀਆਂ ਪੈਦਾ ਹੋਈਆਂ ਨੇ, ਅਜੇ 6-6 ਮਹੀਨੇ ਦੀਆਂ ਨੇ। ਜੇ ਮੈਂ ਉਹਨਾਂ ਦੀ ਮਾਂ ਨੂੰ ਲੈ ਆਵਾਂ, ਉਹ ਆਤਮਾ ਨੂੰ, ਰੂਹ ਨੂੰ, ਇੱਕ ਬੱਚੀ ਦੁੱਧ ਚੁੰਘਦੀ ਪਈ ਆ, ਇੱਕ ਰੋ ਰੋ ਕੇ ਅੱਥਰੂ ਸੁੱਕੇ ਪਏ ਆ, ਇਹ ਜੀ ਅਨਿਆਂ ਆ ਧਰਮਰਾਜ ਜੀ, ਮੈਂ ਨਹੀਂ ਇਹ ਕਰ ਸਕਦਾ, ਮੇਰੇ ਤੋਂ ਹੋਣਾ ਨਹੀਂ, ਬੱਚੀਆਂ ਰੁਲ ਜਾਣਗੀਆਂ। ਧਰਮਰਾਜ ਕਹਿੰਦਾ ਦੂਤ ਨੂੰ, ਤੂੰ ਰੱਬ ਦੀ ਲੀਲਾ ਨੂੰ ਅਜੇ ਸਮਝਿਆ ਨਹੀਂ, ਤੇਰੀ ਸਜ਼ਾ ਤੈਨੂੰ ਮਾਤ ਲੋਕ ਵਿੱਚ ਜਨਮ ਦਿਆਂਗਾ। ਹੁਣ ਤੇਰੇ ਤੋਂ ਇਹ ਡਿਊਟੀ ਜਿਹੜੀ ਆ ਖੋਹ ਲਈ ਜਾਵੇਗੀ, ਜਦੋਂ ਤੈਨੂੰ ਗਿਆਨ ਹੋ ਜਾਵੇਗਾ, ਸਮਝ ਆ ਜਾਵੇਗੀ ਕਿ ਰੱਬ ਜੋ ਕਰਦਾ ਚੰਗਾ ਹੀ ਕਰਦਾ ਤੇ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ, ਫਿਰ ਤੂੰ ਆਪ ਹੀ ਆਵੇਂਗਾ ਆਪਦੀ ਡਿਊਟੀ ਤੇ।
ਤੂੰ ਰੱਬੀ ਹੁਕਮ ਦੀ ਉਲੰਘਣਾ ਕੀਤੀ ਆ, ਤੈਨੂੰ ਕੁਝ ਵੀ ਭੇਦ ਸਮਝ ਨਹੀਂ, ਜਾ ਧਰਤੀ 'ਤੇ ਚਲਾ ਜਾ। ਤੇ ਫਿਰ ਦੂਜੇ ਦੂਤ ਨੂੰ ਭੇਜ ਕੇ ਉਹ ਜਿਹੜੇ ਮਾਤਾ ਜੀ ਆ, ਉਹਨਾਂ ਦੇ ਪ੍ਰਾਣ ਜਿਹੜੀ ਆਤਮਾ ਜਿਹੜੀ ਆ, ਉਹ ਫਿਰ ਵਾਪਸ ਜਿਹੜੀ ਆ ਉਹਨੂੰ ਉੱਥੇ ਪਰਲੋਕ ਦੇ ਵਿੱਚ ਬੁਲਾਇਆ ਗਿਆ। ਤੇ ਧਰਮਰਾਜ ਕਹਿੰਦਾ ਤੂੰ ਚਲਾ ਜਾ ਇੱਥੋਂ। ਉਹ ਕਹਿੰਦਾ ਧਰਮਰਾਜ ਜੀ ਮੈਂ ਗਲਤੀ ਕੀ ਕੀਤੀ ਹੈ? ਦੂਤ ਕਹਿੰਦਾ ਮੈਂ ਤਾਂ ਤਰਸ ਹੀ ਕੀਤਾ, ਦਇਆ ਹੀ ਕੀਤੀ ਆ, ਮੇਰਾ ਦਿਲ ਨਹੀਂ ਮੰਨਿਆ ਕਿ ਜਿਹਦੀਆਂ 6-6 ਮਹੀਨੇ ਦੀਆਂ ਤਿੰਨ ਬੱਚੀਆਂ ਉਹਦੀ ਜਾਨ ਕਿਵੇਂ ਲਵਾਂ। ਧਰਮਰਾਜ ਨੇ ਆਖਿਆ ਜਿਸ ਦਿਨ ਤੈਨੂੰ ਸਮਝ ਆਵੇਗੀ ਤੂੰ ਆਪੇ ਹੀ ਆਵੇਂਗਾ ਮੇਰੇ ਕੋਲ, ਜਾ ਤੈਨੂੰ ਮਾਤ ਲੋਕ ਵਿੱਚ ਜਨਮ ਦਿੱਤਾ। ਇੱਕ ਗਾਥਾ ਗਿਆਨ ਲਈ, ਸਮਝਣ ਲਈ। ਕਹਿੰਦੇ ਜਮਰਾਜ ਦੇ ਦੇਵਦੂਤ ਦਾ ਜਨਮ ਹੋ ਗਿਆ ਚਮਿਆਰ ਵੀਰ ਦੇ ਘਰ। ਤੇ ਜਦੋਂ ਦੇਵਦੂਤ 10 ਕੁ ਸਾਲ ਦਾ ਹੋਇਆ, ਉਹ ਚਮਿਆਰ ਵੀਰ ਨੇ ਉਹਨੂੰ ਪਹਿਲਾਂ ਜੁੱਤੀਆਂ ਬਣਾਉਣੀਆਂ ਸਿਖਾਈਆਂ। ਕਿਸੇ ਚਮਿਆਰ ਦੇ ਜਿਹੜਾ ਚਮੜੇ ਦਾ ਕੰਮ ਕਰਨ ਵਾਲਾ, ਉਹਦੇ ਘਰੇ ਉਹਦਾ ਜਨਮ ਹੋਇਆ। ਹੁਣ ਹੈ ਦੇਵਦੂਤ ਸੀ, 15-20 ਦਿਨਾਂ 'ਚ ਉਹਨੇ ਜੁੱਤੀਆਂ ਬਣਾਉਣੀਆਂ ਸਿੱਖ ਲਈਆਂ, ਕਿਉਂਕਿ ਪਿਛਲੇ ਸੰਸਕਾਰ ਇਹੋ ਜਿਹੀਆਂ ਜੁੱਤੀਆਂ ਬਣਾਈਆਂ, ਇਲਾਕੇ ਵਿੱਚ ਨਾਂ ਹੋ ਗਿਆ ਉਹਨਾਂ ਦਾ। ਦੂਰੋਂ ਦੂਰੋਂ ਲੋਕ ਆਉਣ ਕਿ ਇਹਨਾਂ ਵਰਗੀ ਜੁੱਤੀ ਕੋਈ ਨਹੀਂ ਬਣਾਉਂਦਾ। ਬਣਾਉਂਦਾ ਤਾਂ ਉਹ ਦੇਵਦੂਤ ਸੀ, ਪਿਛਲੀ ਕਮਾਈ ਸੀ। ਜਦੋਂ 16-17 ਸਾਲ ਦਾ ਹੋ ਗਿਆ, ਸਾਰੇ ਬੰਨੇ ਉਹ ਚਮਿਆਰ ਵੀਰ ਦੀ ਇੰਨੀ ਮਹਾਨਤਾ ਹੋ ਗਈ ਕਿ ਇਹਦੇ ਵਰਗੀਆਂ ਕੋਈ ਜੁੱਤੀਆਂ ਨਹੀਂ ਬਣਾਉਂਦਾ। ਇਹਨੇ ਮੇਚਾ ਲੈਣਾ, 2-3 ਘੰਟੇ ਬਾਅਦ ਜੁੱਤੀ ਤਿਆਰ ਕਰ ਦੇਣੀ। ਹੁਣ ਜਿਵੇਂ ਕਿਸੇ ਦੁਕਾਨਦਾਰ ਦਾ ਨਾਂ ਦੂਰ ਦੂਰ ਤੱਕ ਚੱਲਦਾ, ਦੂਰੋਂ ਦੂਰੋਂ ਲੋਕ ਆਉਣ ਲੱਗ ਗਏ ਉੱਥੇ। ਕਹਿੰਦੇ ਇੱਕ ਦਿਨ ਕੀ ਹੋਇਆ, 16-17 ਸਾਲ ਬਾਅਦ ਤਿੰਨ ਜਵਾਨ ਕੁੜੀਆਂ ਤੇ ਇੱਕ ਬੁੱਢੀ ਮਾਤਾ ਆਈ ਆ। ਕਹਿਣ ਲੱਗੀ, ਭਾਈ ਤੇਰੀਆਂ ਜੁੱਤੀਆਂ ਦੀ ਕਾਕਾ ਬੜੀ ਸੋਭਾ ਸੁਣੀ ਆ, ਸਾਡੀ ਇਸ ਵੱਡੀ ਬੱਚੀ ਦੀ ਸ਼ਾਦੀ ਆ, ਇਹੋ ਜਿਹੀ ਜੁੱਤੀ ਬਣਾ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਬਾਕੀ ਵੀ ਦੋਵੇਂ ਧੀਆਂ ਦੀਆਂ ਜੁੱਤੀਆਂ ਬਣਾ ਦੇ। ਕਹਿੰਦੇ ਦੇਵਦੂਤ ਨੇ ਉਹਨਾਂ ਦੇ ਪੈਰ ਦਾ ਮੇਚਾ ਲੈ ਲਿਆ ਤਿੰਨੇ ਕੁੜੀਆਂ ਦਾ ਤੇ ਉਹਨਾਂ ਦੀ ਮਾਤਾ ਦਾ, ਤੇ ਪੁੱਛਦਾ ਮੇਚਾ ਲੈਂਦੇ ਲੈਂਦੇ, ਜਿਵੇਂ ਦੁਕਾਨਦਾਰ ਪੁੱਛ ਹੀ ਲੈਂਦੇ, ਗੱਲਾਂ ਕਰਦੇ ਆ ਕਿ ਮਾਤਾ ਜੀ ਤੁਹਾਡੀਆਂ ਕੁੜੀਆਂ ਨੇ, ਤੁਹਾਡੀਆਂ ਧੀਆਂ ਨੇ ਇਹ? ਮਾਤਾ ਕਹਿੰਦੀ ਨਹੀਂ ਨਹੀਂ, ਹੈ ਤਾਂ ਧੀਆਂ ਹੀ ਨੇ, ਪਰ ਮੇਰੇ ਪੇਟ ਵਿੱਚੋਂ ਨਹੀਂ ਜੰਮੀਆਂ, ਮੈਂ ਇਹਨਾਂ ਨੂੰ ਕੁੱਖ ਤੋਂ ਜਨਮ ਨਹੀਂ ਦਿੱਤਾ, ਵੈਸੇ ਮੇਰੀਆਂ ਧੀਆਂ ਨੇ। ਸਾਡੇ ਗਵਾਂਢ ਵਿੱਚ ਤਿੰਨੇ ਇਕੱਠੀਆਂ ਜੰਮੀਆਂ ਸੀ ਵਿਚਾਰੀਆਂ, 6-6 ਮਹੀਨੇ ਦੀਆਂ ਸੀ, ਇਹਨਾਂ ਦੀ ਮਾਤਾ ਦੀ ਮੌਤ ਹੋ ਗਈ ਸੀ, ਅਸੀਂ ਗਵਾਂਢ ਵਿੱਚ ਹੀ ਰਹਿੰਦੇ ਸੀ ਤੇ ਸਾਡੇ ਘਰੇ ਕੋਈ ਬੱਚਾ ਨਹੀਂ ਸੀ। ਪੈਸਾ ਬਹੁਤ ਸੀ, ਔਲਾਦ ਦਾ ਸੁੱਖ ਨਹੀਂ ਸੀ, ਹਜ਼ਾਰਾਂ ਲੱਖਾਂ ਕਰੋੜਾਂ ਰੁਪਈਆ ਸੀ ਸਾਡੇ ਕੋਲ, ਤੇ ਅਸੀਂ ਸ਼ੁਕਰ ਕੀਤਾ, ਤਿੰਨਾਂ ਨੂੰ ਹੀ ਅਸੀਂ ਪਾਲ ਲਿਆ।
ਹੁਣ ਜਿਹਦੇ ਕੋਲ ਪੈਸਾ ਹੋਵੇ ਤੇ ਉਹ ਫਿਰ ਦੇਖੋ ਭਾਈ, ਉਹਨੂੰ ਤਾਂ ਇਹ ਕੰਮ ਸੌਖਾ ਹੀ ਲੱਗਦਾ। ਪੈਸਾ ਸੀ ਉਹਨਾਂ ਕੋਲੇ, ਤਿੰਨੇ ਬੱਚੀਆਂ ਦੀ ਉਹਨਾਂ ਨੇ ਪੜ੍ਹਾਇਆ ਲਿਖਾਇਆ ਤੇ ਫਿਰ ਹੌਲੀ ਹੌਲੀ ਕਹਿਣ ਲੱਗੀ ਕਿ ਸਭ ਕੁਝ ਜੋ ਸਾਡੇ ਪਾਸ ਸੀ, ਰਿਆਸਤ ਸੀ, ਕੋਠੀਆਂ ਜਿੰਨੀਆਂ ਸੀ, ਜਿੰਨਾ ਪੈਸਾ ਸੀ, ਤਿੰਨਾਂ ਦੇ ਨਾਂ ਲਵਾਇਆ ਹੋਇਆ, ਬਰਾਬਰ ਵੰਡ ਦਿੱਤਾ ਤਿੰਨਾਂ ਦੇ ਵਿੱਚ। ਧਿਆਨ ਦੇਣਾ ਜੀ ਸਾਧ ਸੰਗਤ ਜੀ, ਕਥਾ ਵਿੱਚ ਧਿਆਨ ਰੱਖਣਾ। ਕਹਿੰਦੇ ਉਹ ਦੇਵਦੂਤ ਪਤਾ ਕੀ ਕਹਿੰਦਾ, ਇਹ ਤਾਂ ਉਹ ਤਿੰਨੇ ਕੁੜੀਆਂ 6-6 ਮਹੀਨੇ ਦੀਆਂ, ਧਿਆਨ ਦੇਣਾ, ਪਾਓ ਝਾਤੀ। ਜਿਹੜੀ ਗੱਲ ਮੈਂ ਤੁਹਾਨੂੰ ਸਮਝਾਉਣੀ ਚਾਹੁੰਦਾ, ਜਿਹੜੀ ਗੱਲ ਮਹਾਂਪੁਰਖ ਦੱਸਣੀ ਚਾਹੁੰਦੇ ਆ, ਸੋਚਦਾ ਮੈਂ ਤਾਂ ਇਹਨਾਂ ਤਿੰਨਾਂ ਕੁੜੀਆਂ ਕਰਕੇ ਤੇ ਇਹਨਾਂ ਦੀ ਮਾਂ ਦੇ ਪ੍ਰਾਣ ਨਹੀਂ ਸੀ ਲਏ, ਜੇ ਪ੍ਰਾਣ ਲੈ ਲਏ ਤਾਂ ਰੁਲ ਜਾਣਗੀਆਂ ਵਿਚਾਰੀਆਂ। ਤਾਂ ਮੈਂ ਤਾਂ ਰੱਬ ਦੇ ਕੌਤਕ ਦੇਖ ਕੇ ਹੈਰਾਨ ਹੁੰਨਾ ਤੇ ਉਹਦੇ ਕੋਲ ਰਹਿੰਦੀਆਂ ਸਾਰੀ ਜ਼ਿੰਦਗੀ ਗਰੀਬੀ ਭੋਗਣੀ ਸੀ ਇਹਨਾਂ ਨੇ। ਉਹ ਸਮਾਂ ਪੂਰਾ ਹੋ ਗਿਆ, ਉਦੋਂ ਲੱਗਾ ਮਾੜਾ ਹੋਇਆ, ਮਾੜੇ ਦੇ ਵਿੱਚ ਹੀ ਚੰਗਾ ਛੁਪਿਆ, ਮੈਨੂੰ ਦੂਤ ਹੋਣ ਕਰਕੇ ਵੀ ਨਜ਼ਰ ਨਹੀਂ ਆਇਆ। ਕਮਾਲ ਦੀ ਗੱਲ ਹੋ ਗਈ। ਤੇ ਉਵੇਂ ਫਿਰ ਉਹਨੇ ਸੋਚਿਆ, ਤਿੰਨੇ ਅੱਜ ਰਾਜ ਭੋਗ ਰਹੀਆਂ, ਕੰਨਾਂ ਨੂੰ ਹੱਥ ਲਾਇਆ, ਰੱਬਾ ਵਾਕਈ ਤੇਰੀ ਲੀਲਾ ਮੈਂ ਪਛਾਣ ਨਹੀਂ ਸਕਿਆ, ਦੂਤ ਹੋ ਕੇ ਵੀ। ਸਾਧ ਸੰਗਤ ਜੀ ਧਿਆਨ ਦੇਣਾ, ਜਿੰਨੀ ਵੀ ਸੰਗਤ ਆ, ਜਿੰਨੇ ਵੀ ਸੱਜਣ ਵੀਰ ਨੇ, ਦੇਖੋ ਸੋਚੋ ਇਹ ਗੱਲ ਨੂੰ, 6 ਮਹੀਨੇ ਦੀਆਂ ਅਨਾਥ ਬੱਚੀਆਂ ਜਿਨ੍ਹਾਂ ਦਾ ਕੋਈ ਨਹੀਂ, ਰੱਬ ਨੇ ਉਹਨਾਂ ਨੂੰ ਵੀ ਜੇ ਰਾਜ ਵਰਗਾ ਸੁੱਖ ਭੁਗਵਾਉਣਾ ਤੇ ਭੁਗਵਾ ਹੀ ਦੇਣਾ। ਜਿਹਨੂੰ ਜੋ ਮਿਲਣਾ ਮਿਲ ਕੇ ਹੀ ਰਹਿਣਾ, ਉਹਦੀ ਕਿਸਮਤ ਵਿੱਚ ਲਿਖਿਆ ਉਹ ਮਿਲ ਕੇ ਹੀ ਰਹਿਣਾ, ਉਹਨੂੰ ਕੋਈ ਖੋਹ ਨਹੀਂ ਸਕਦਾ। ਜਿੰਨਾ ਕੋਈ ਮਰਜ਼ੀ ਜ਼ੋਰ ਲਾ ਲੇ, ਜੋ ਮਰਜ਼ੀ ਕਰ ਲੇ। ਉਹ ਹੈ ਨਾ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਹੁਣ ਜੇ ਕੋਈ ਕਿਸੇ ਨੂੰ ਮਾਰਨਾ ਚਾਹਵੇ, ਸਾਜ਼ਿਸ਼ ਵੀ ਕਰ ਲਵੇ, ਮਾਰ ਨਹੀਂ ਸਕਦਾ ਜਦੋਂ ਤੱਕ ਰੱਬ ਦਾ ਹੁਕਮ ਨਹੀਂ। ਇਸੇ ਲਈ ਕਿਰਤ ਵਿੱਚ ਸੱਚ ਲਿਆਓ ਭਾਈ, ਜੇ ਉਹਨੇ ਦੇਣਾ ਛੱਪਰ ਪਾੜ ਕੇ ਦੇ ਦੇਣਾ, ਜੇ ਨਹੀਂ ਦੇਣਾ ਗੁਰੂ ਪਿਆਰਿਓ ਇਕੱਠੇ ਹੀ ਸਭ ਕੁਝ ਚਲੇ ਜਾਣਾ। ਉਹ ਗੁਰਬਾਣੀ ਵਿੱਚ ਪੰਕਤੀ ਵੀ ਆਉਂਦੀ ਆ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ, ਵਿਣ ਕਰਮਾ ਕਿਛ ਪਾਈਐ ਨਾਹੀ, ਕਿਆ ਕਰ ਕਹਿਆ ਜਾਏ, ਕੀ ਆਖੀਏ। ਭਾਗਾਂ ਤੋਂ ਬਿਨਾਂ ਕੁਝ ਪ੍ਰਾਪਤ ਨਹੀਂ ਹੁੰਦਾ, ਕੀ ਕਰ ਸਕਦੇ ਹਾਂ ਆਪਾਂ। ਇਹ ਤਾਂ ਮਾਲਕ ਦੀ ਜਦੋਂ ਬਖਸ਼ਿਸ਼ ਹੁੰਦੀ ਆ, ਕੋਈ ਦਾਤ ਪ੍ਰਾਪਤ ਹੁੰਦੀ ਆ। ਕਈ ਵਾਰੀ ਜੋ ਸਾਨੂੰ ਲੱਗਦਾ ਹੁੰਦਾ ਬੁਰਾ ਹੈ, ਉਹ ਚੰਗਾ ਹੁੰਦਾ। ਸਾਧ ਸੰਗਤ ਜੀ, ਅਸੀਂ ਰੱਬ ਦੇ ਭਾਣੇ ਨੂੰ ਨਹੀਂ ਸਮਝਦੇ। ਮੀਠੇ ਕੋ ਕੌੜਾ ਕਹੈ, ਕੜੂਏ ਕੋ ਮੀਠਾ, ਰਾਤੇ ਕੀ ਨਿੰਦਾ ਕਰੇ ਐਸਾ ਕਲ ਮੈਂ ਡੀਠਾ। ਹੁਣ ਕਈ ਵਾਰੀ ਐਵੇਂ ਹੁੰਦਾ, ਜੋ ਮਿੱਠੀ ਚੀਜ਼ਾਂ ਨੂੰ ਅਸੀਂ ਕੌੜੀ ਆਖਦੇ ਹਾਂ, ਕੌੜੀਆਂ ਚੀਜ਼ਾਂ ਸਾਨੂੰ ਮਿੱਠੀਆਂ ਲੱਗਦੀਆਂ ਨੇ, ਤਾਂ ਸਾਨੂੰ ਗਿਆਨ ਨਹੀਂ ਹੈ। ਇਹ ਜੀਵ ਨੂੰ ਅਲਪਗਤਾ ਹੁੰਦੀ ਆ, ਮਹਾਂਪੁਰਖਾਂ ਨੂੰ ਗਿਆਨ ਹੁੰਦਾ, ਵਿਵੇਕ ਬੁੱਧ ਹੁੰਦੀ ਆ, ਉਹ ਜਾਣ ਲੈਂਦੇ ਆ ਕਿ ਇਹਦੇ ਵਿੱਚ ਵੀ ਜੋ ਰੱਬ ਕਰਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸਾਧ ਸੰਗਤ ਜੀ, ਹੁੰਦਾ ਜੋ ਆ, ਜੋ ਹੁੰਦਾ ਉਹ ਚੰਗਾ ਹੀ ਹੁੰਦਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਪਰ ਜਦੋਂ ਆਪਾਂ ਰੱਬੀ ਭਾਣੇ ਚ ਆਉਂਦੇ ਹਾਂ, ਉਦੋਂ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਹਾਂ।
ਜਦੋਂ ਵੀ ਕਿਸੇ ਜੀਅ ਦੀ ਚੜ੍ਹਾਈ ਹੁੰਦੀ ਆ, ਅੰਤਿਮ ਸੰਸਕਾਰ ਹੁੰਦਾ, ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ। ਕੜਾਹ ਪ੍ਰਸ਼ਾਦ ਵਿੱਚ ਮਿੱਠਾ ਹੁੰਦਾ, ਪ੍ਰਤੀਕ ਆ ਕਿ ਸਿੱਖਾ ਇਹ ਭਾਣੇ ਨੂੰ ਮਿੱਠਾ ਕਰਕੇ ਮੰਨ ਲਾ, ਇਹ ਰੱਬ ਦਾ ਹੁਕਮ ਆ। ਲੁਧਿਆਣੇ ਸ਼ਹਿਰ ਦੀ ਗੱਲ ਆ, ਉਹਦੇ ਵਿੱਚ ਇੱਕ ਬੰਦੇ ਦਾ ਦੀਵਾਲਾ ਕੱਢਿਆ ਤੇ 15 ਬੰਦੇ ਉਹ ਲਪੇਟ ਕੇ ਲੈ ਗਿਆ ਜਿਹਨੂੰ ਉਹਨੇ ਅੱਗੇ ਵਿਆਜ 'ਤੇ ਪੈਸੇ ਦਿੱਤੇ ਸੀ। ਉਹਨਾਂ 15 ਜਾਣਿਆਂ ਦੇ ਹੱਥ ਖੜ੍ਹੇ ਹੋ ਗਏ ਤੇ ਹੈਰਾਨੀ ਹੁੰਦੀ ਆ ਸਾਧ ਸੰਗਤ ਜੀ, ਵੇਖ ਲਓ ਕਿਹੋ ਜਿਹੇ ਲੋਕ ਆ। ਵਾਹਿਗੁਰੂ ਜੇ ਤੂੰ ਖਿੱਚਣਾ ਹੋਵੇ ਇੱਕ ਸਕਿੰਟ ਨਹੀਂ ਲਾਉਂਦਾ। ਇਹ ਗੱਲਾਂ ਕਿਸ ਵਾਸਤੇ ਕਰ ਰਹੇ ਆ? ਕਿਰਤ ਵਿੱਚ ਸੱਚ ਲਿਆਈਏ, ਸਚਿਆਰ ਬਣੀਏ। ਉਹਨੇ ਭੰਡਾਰੇ ਭਰਨੇ ਆ ਤੇ ਭਾਰੀ ਦੇਣੇ ਆ, ਵਿਸ਼ਵਾਸ ਚਾਹੀਦਾ ਸਾਧ ਸੰਗਤ ਜੀ। ਨੰਬਰ 1, ਜੇ ਉਹ ਦੇਣ ਤੇ ਆਵੇ ਤਾਂ ਵੇਖ ਲਓ ਅਨਾਥ ਬੱਚੀਆਂ ਨੂੰ ਵੀ ਰਾਣੀਆਂ ਵਰਗਾ ਰਾਜ ਦੇ ਸਕਦਾ। ਨੰਬਰ 2, ਜੋ ਆਪ ਜੀ ਨੇ ਪਹਿਲੀ ਇਹ ਵਿਚਾਰ ਕਰਨੀ ਆ ਸਾਧ ਸੰਗਤ ਜੀ, ਆਪਦੀ ਜ਼ਿੰਦਗੀ ਵਿੱਚ ਸੱਚਾਈ ਭਰੀਏ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਭਾਵੇਂ ਕਿ ਦੇਖੋ ਜਿਹੜੇ ਸਾਡੇ ਸਤਿਕਾਰਯੋਗ ਹਸਤੀਆਂ ਨੇ, ਗੁਰਸਿੱਖ ਨੇ, ਭਾਈ ਮੰਝ ਜੀ ਵਰਗੇ ਜੋ ਭਾਣੇ ਵਿੱਚ ਰਹੇ, ਅਸੀਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ, ਪਰ ਉਹਨਾਂ ਸੱਚੀਆਂ ਰੂਹਾਂ ਦਾ ਜੀਵਨ ਪੜ੍ਹ ਕੇ, ਇਤਿਹਾਸ ਪੜ੍ਹ ਕੇ, ਸਾਧ ਸੰਗਤ ਕਰਕੇ ਆਪਣੇ ਮਨ ਦੀ ਮੈਲ ਧੋਤੀ ਜਾ ਸਕਦੀ ਹੈ। ਉਹ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਗੁਰਮੁਖੋ ਮਹਾਰਾਜ ਕਿਰਪਾ ਕਰਨ, ਸਾਡੀ ਜ਼ਿੰਦਗੀ ਵਿੱਚ ਸਚਿਆਰਪੁਣਾ ਆਵੇ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਮਹਾਰਾਜ ਦੀ ਵੱਡੀ ਬਖਸ਼ਿਸ਼ ਹੋ ਜਾਂਦੀ ਆ ਜਦੋਂ ਅਸੀਂ ਸੱਚੀ ਕਿਰਤ ਕਰਦੇ ਹਾਂ, ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ, ਕਹਿੰਦੇ ਹਾਂ ਜੋ ਰੱਬ ਕਰਦਾ ਚੰਗਾ ਹੀ ਕਰਦਾ, ਜੋ ਹੋਇਆ ਸੋ ਵਾਹ ਵਾਹ, ਜੋ ਕਰ ਰਿਹਾ ਉਹ ਵੀ ਵਾਹ। ਮਹਾਰਾਜ ਨੂੰ ਵਾਹਿਗੁਰੂ ਵਾਹਿਗੁਰੂ ਕਹਿ ਕੇ ਗੁਰਮੰਤਰ ਦਾ ਅਭਿਆਸ ਕਰਨਾ, ਇਹ ਰੱਬੀ ਰਜ਼ਾ ਵਿੱਚ ਰਹਿਣਾ, ਇਹ ਚੌਂਕੜਾ ਮਾਰ ਕੇ ਆਉਂਦਾ ਸਿੱਧਾ। ਗੱਲਾਂ ਬਾਤਾਂ ਨਾਲ ਤਾਂ ਕੋਈ ਚੀਜ਼ ਹੋ ਹੀ ਨਹੀਂ ਸਕਦੀ, ਗੱਲੀਂ ਜੋਗ ਨਾ ਹੋਈ, ਗੱਲਾਂ ਨਾਲ ਜੋਗ ਦੀ ਪ੍ਰਾਪਤੀ ਨਹੀਂ ਹੁੰਦੀ। ਐਵੇਂ ਉਹ ਦੇਵਦੂਤ ਬੜਾ ਪਛਤਾਇਆ ਕਿ ਮੈਂ ਰੱਬ ਦੀ ਕਰਨੀ 'ਤੇ ਸ਼ੱਕ ਕੀਤੀ। ਉਹ ਮਾਂ ਨੇ ਉਹਨਾਂ ਦੀ ਬੱਚੀਆਂ ਦੀਆਂ ਮਾਂ ਨੇ ਜਾਣਾ ਸੀ, ਇਹਨਾਂ ਨੇ ਰਾਣੀਆਂ ਬਣਨਾ ਸੀ। ਪਹਿਲਾਂ ਪਹਿਲਾਂ ਲੱਗਾ ਗਲਤ ਹੋ ਗਿਆ, ਫਿਰ ਲੱਗਾ ਨਹੀਂ ਇਹ ਤਾਂ ਰਾਣੀਆਂ ਬਣ ਗਈਆਂ। ਕਿੱਡੀ ਵੱਡੀ ਸਿੱਖਿਆ ਸਾਨੂੰ ਮਹਾਂਪੁਰਖ ਸਤਿਪੁਰਸ਼ ਦਿੰਦੇ ਆ, ਪਰ ਅਸੀਂ ਉਹ ਲੈਂਦੇ ਆ ਕਿ ਨਹੀਂ, ਇਹ ਸਾਡੇ 'ਤੇ ਨਿਰਭਰ ਆ। ਗੁਰਮੁਖੋ ਐਵੇਂ ਰੱਬ ਦੇ ਪਿਆਰੇ ਜਿਹੜੇ ਆ ਉਹ ਸਾਨੂੰ ਦ੍ਰਿਸ਼ਟਾਂਤ ਦੇ ਦੇ ਕੇ ਸਮਝਾਉਂਦੇ ਹੁੰਦੇ ਆ। ਪਹਿਲੀ ਗੱਲ ਤਾਂ ਆਪਦੀ ਸੱਚੀ ਸੁੱਚੀ ਕਿਰਤ ਕਰੋ, ਦੂਜਾ ਨਾਮ ਜਪੋ, ਤੀਜਾ ਵੰਡ ਛਕੋ। ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਜਿਹੜੇ ਬਚਨ ਕੀਤੇ ਆ ਇਹ ਬੜੇ ਕੀਮਤੀ ਹਨ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਹੋਈ ਵਿਚਾਰ ਹਿਰਦਿਆਂ ਵਿੱਚ ਵਸ ਜਾਵੇ। ਅਸੀਂ ਵੀ ਭਾਈ ਇਹ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ, ਜਿਹਨੂੰ ਡੂੰਘਾਈ ਨਾਲ ਸਮਝੀਏ।
ਇਹ ਸਭ ਕੁਝ ਕਿਵੇਂ ਹੋ ਗਿਆ, ਉਹਦੇ ਪਿੱਛੇ ਕੀ ਅਛਿਆਈ ਛੁਪੀ ਹੋਈ ਆ। ਪਿਛਲੇ ਕਰਮਾਂ ਦਾ ਵੀ ਬੰਦੇ ਨੂੰ ਮਿਲਦਾ, ਕਈ ਵਾਰੀ ਪਿੱਛੇ ਕਰਮ ਕੀਤੇ ਹੁੰਦੇ ਆ। ਕਈ ਵਾਰੀ ਬੰਦਾ ਕਹਿੰਦਾ ਕਿ ਬੁਰੇ ਲੋਕ ਮੌਜਾਂ ਮਾਣਦੇ ਆ, ਚੰਗੇ ਲੋਕ ਦੁਖੀ ਆ। ਨਹੀਂ ਭਾਈ, ਇਹ ਤੇਰੀ ਗਲਤੀ ਆ। ਇਸ ਤਰ੍ਹਾਂ ਤਾਂ ਕਹਿਣਾ ਹੀ ਨਹੀਂ ਕਦੇ, ਚੰਗਾ ਹੀ ਕਰਨਾ। ਇਹ ਉਹੀ ਲੋਕ ਕਹਿੰਦੇ ਆ ਜਿਨ੍ਹਾਂ ਨੂੰ ਬੁਰਿਆਈ ਦੇ ਵਿੱਚ, ਬੁਰੇ ਕੰਮਾਂ ਦੇ ਵਿੱਚ ਮੌਜ ਮੇਲਾ ਦਿਸ ਰਿਹਾ। ਨਹੀਂ ਭਾਈ, ਤੂੰ ਸਿੱਖਾ ਚੱਲਦਾ ਜਾ, ਚੱਲਦਾ ਜਾ ਸਿੱਧੇ ਮਾਰਗ ਤੇ, ਜੋ ਗੁਰੂ ਨੇ ਦੱਸਿਆ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤਾਂ ਇਹ ਕਹਾਣੀ ਭਾਵੇਂ ਕਿ ਕਾਲਪਨਿਕ ਹੋ ਸਕਦੀ ਆ, ਪਰ ਇਹਦੇ ਵਿੱਚੋਂ ਜਿਹੜੀ ਸਿੱਖਿਆ ਮਿਲਦੀ ਆ ਉਹ ਸੱਚ ਤੱਕ ਸਾਨੂੰ ਲਿਜਾਂਦੀ ਆ। ਸਤਪੁਰਸ਼ ਇਹੋ ਜਿਹੀਆਂ ਉਦਾਹਰਨਾਂ ਦਿੰਦੇ ਰਹੇ ਆ। ਗੁਰੂ ਮਹਾਰਾਜ ਕਿਰਪਾ ਹੀ ਕਰਨ ਭਾਈ। ਆਓ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰੀਏ ਗੁਰੂ ਮਹਾਰਾਜ ਅੱਗੇ ਤੇ ਫਤਿਹ ਬੁਲਾਈਏ, ਕਿਉਂਕਿ ਸਰਬੱਤ ਦਾ ਭਲਾ ਜਦੋਂ ਮੰਗਾਂਗੇ, ਇਹਦੇ ਵਿੱਚ ਭਾਈ ਸਾਰਿਆਂ ਦਾ ਹੀ ਭਲਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਮਹਾਰਾਜ ਕਿਰਪਾ ਕਰਨੀ, ਸਰਬੱਤ ਸੰਗਤਾਂ ਦਾ ਭਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।